ਮਾਰ ਕਟਾਈ ਹੋਈ ਹੈ ਕਿ ਕਿਨੇ ਵਲੋਂ ਕੀਤੀ ਗਈ ਹੈ 10 ਕਿਹਨਾਂ ਜਿਹੜਾ ਮਾਰਿਆ ਤੁਹਾਨੂੰ ਬਸਲਾ ਮਨਮ ਜੀ 10 10 ਨਾ ਨਾ ਉਹ ਕਿਨੇ ਮਾਰਿਆ ਘਰ ਵਾਲੇ ਦਾ ਨਾਮ ਹੀ ਲੈ ਆਓ ਕਿਨੇ ਕਿਨੇ ਦਾਨੀ ਕੋ ਪਈਆਂ ਹਾਂ ਉਸ ਤੋਂ ਪਹਿਲੇ ਵੀ ਤੁਹਾਨੂੰ ਹਾਂਜੀ ਹਾਂਜੀ ਕਿਨੇ ਵਿਆਹ ਨੂੰ ਕੀ ਨਿਰ ਹੋ ਗਈ ਆ ਜੀ 8 ਮਹੀਨੇ ਤਾਂ ਹੀ ਚਾਦੇ ਆ ਇਹ ਕੁੜੀ ਨੂੰ ਵਛਾ ਲੈ ਅਗਾਈਂ ਨਾਨੀ ਮਿੱਥੇ ਲੈ ਕੇ ਆਓ ਔਰ ਫੰਟਾ ਲਾਓ ਉਹਨੂੰ ਪਤਾ ਲੱਗੇਗਾ ਕਿ ਸਾਰਾ ਕੁਝ ਹੋ ਜਾਏਗਾ ਨਾ ਨਾਂ ਨਹੀਂ ਲਿਆ ਕੇ ਆਓ ਲੜਕੀ ਦੇ ਪਰਿਵਾਰ ਨੂੰ ਪਤਾ ਸੀ ਕਿ ਇਹਨਾਂ ਮਾਰਦੇ ਕੁਟਦੇ ਪਤਾ ਸੀ ਉਹਨਾਂ ਨੂੰ ਪਾਜੀ 3-4 ਪਾਜੀ ਜਿਹੜਾ ਗਰੀਬੰਦਾ ਹੁੰਦਾ ਨਾ ਉਹ ਕਹਿੰਦਾ ਕਿ ਚਲੋ ਧੀ ਵੀ ਆਈ ਹੈ ਚਲੋ ਬਸ ਜਾਵੇ ਉਹ ਫੇਰ ਵੇਚ ਦਿੰਦੇ ਸੀ ਪਰ ਅੱਜ ਤੇ ਹਾਦੀ ਹੋ ਗਈ ਹੈ ਉਹ ਤੇ ਕੁੜੀ ਨੂੰ ਲੈ ਕੇ ਆਓ ਤੇ ਐਂਜੋ ਆਦਾ ਫਾਂਡਾ ਰੋ ਰਿਹਾ ਪਰ ਨਾਲ ਦੇ ਆਦ ਦੇ ਕੀ ਹੋਇਆ ਮਾਰ ਕਟਾਈ ਹੋਈ ਹੈ ਕਿਹਨੇ ਵੱਲੋਂ ਕੀਤੀ ਗਈ ਹੈ ਦਸ ਕਿਹਨੇ ਕਿਹਨੇ ਮਾਰਿਆ ਦੱਸੋ ਨਾ ਮਨਮ ਜੀ ਦਸ ਦਸ ਨਾ ਨਾ ਹੰਤੇ ਕੋਲ ਕਨੇ ਮਾਰਿਆ ਘਾੜ ਵਾਲੇ ਦਾ ਨਾਮ ਹੀ ਆਓ ਕਿਨੇ ਕਿਨੇ ਦਾਨੀ ਕੋ ਪਈ ਆ ਹੁਣ ਤੋਂ ਪਹਿਲੇ ਵੀ ਤੁਹਾਨੂੰ ਕਿਹਾ ਸੀ ਹਾਂਜੀ ਹਾਂਜੀ ਕਿਨੇ ਵਿਆਹ ਮੁਕਰੀਦ ਹੋ ਗਈ ਆ ਜੀ 8 ਮਹੀਨੇ ਹਾਂਜੀ ਤੇ ਸ਼ੁਰੂ ਤੋਂ ਇਹੀ ਇਹੀ ਗੱਸਰੇ ਹਾਂਜੀ ਅੱਜ ਕੀ ਹੋਇਆ ਤੁਹਾਡਾ ਕੀ ਗੱਲ ਹੋਈ ਜੀ ਅੱਜ ਕੁਛ ਨਹੀਂ ਹੋਈ ਆ ਆਪੇ ਆਈਏ ਤੇ ਨਾ ਨਾ ਨੂੰ ਤੇ ਕੋ ਗੱਲਾਂ ਬਣਾਣ ਲੱਪੇ ਤੁਮਾਰ ਕੋ ਕਿੰਨੇ ਬਚਾਇਆ ਤੁਹਾਨੂੰ ਕਿੰਨੇ ਬਚਾਇਆ ਜੀ ਅੱਜ ਤੁਹਾਨੂੰ ਗਲੀ ਵਾਲਿਆਂ ਨੇ ਜਿਤਨਾ ਜਿਹੜੀ ਹਾਲਾਤ ਵਿੱਚ ਹੀ ਰਹੀ 10 ਕਪੜੇ ਚੋਖ ਲਾ ਦਿੱਤੀ ਕੰਮਰੇ ਨੂੰ ਆਓ ਕਪੜੇ ਪਾੜ ਕੇ ਸੁਆਰਿਆ ਆਹ ਦੱਸਦਾ ਜੋ ਆਹ ਦੱਸੀਦਾ ਹੁੰਦਾ ਵਾ ਐ ਬਿਨਾ ਗੱਲੋਈ ਤੁਹ ਹਾਂਜੀ ਦਾਜ ਹਾਂ ਦਾਜ ਨੂੰ ਲੁਭੜਿਆ ਕੀ ਚਾਹੁੰਦੇ ਆ ਤੁਸੀਂ ਹੁਣ ਅਸੀਂ ਇਹੋ ਜੰਨੇ ਅਸੀਂ ਪਰਚਾ ਘਟਾਣਾ ਪਰਚਾ ਘਟਾ ਪਰਚਾ ਘਟਾਣਾ ਰਿਆ ਨਾ ਨਹੀਂ ਇੱਥੇ ਕਿੰਨਾ ਜਰ ਹੋਇਆ ਵਿਆਹ ਨੂੰ 8 ਮਹੀਨੇ ਇਹ ਲੋ ਮਰਦਾ ਹੈ ਅੱਜ ਹਾਂਜੀ ਹਾਂਜੀ ਦੋ ਤਿੰਨ ਵੜੀ ਗਲੀ ਵਾਲਿਆਂ ਨੇ ਬਚਾਇਆ ਜੀ ਹਾਂਜੀ ਲక్ష్ਮੀ ਕਿਥੋਂ ਰਹਿਣ ਵਾਲੇ ਐ ਤੁਹਾਨੂੰ ਪੂਰਾ ਪਾਈ ਨੰਬਰ ਕਰੀ ਕੀ ਮਾਮਲਾ ਸਾਰਾ ਇਹ ਨਾਲ ਜੀ ਮੈਂ ਹੁਣ ਅਸੀਂ ਅਫਸਰ ਸਾਡੇ ਸਾਹਮਣੇ ਕੁੜੀ ਗਈ ਬੁਲਾਣਾ ਆਂਟੀ ਜੀ ਆਓ ਬੰਦਦੇ ਉਹਨੂੰ ਮੈਂ ਭੱਜੀ ਗਈ ਆ ਇਹ ਉਹਨਾਂ ਨੇ ਬੁਹਾ ਬੰਦ ਕੀਤਾ ਅਸੀਂ ਧੱਕਾ ਮਾਰ ਕੇ ਤਿੰਨੇ ਅੰਦਰ ਵੜ ਗਏ ਉਹਨਾਂ ਦੇ ਸਾਨੂੰ ਅੰਦਰ ਬੜਨੀ ਚਾਹਦੇ ਧੱਕਾ ਮਾਰਿਆ ਬੁਹਾ ਮਾਰ ਅੰਦਰ ਵੜਿਆ ਉਹ ਕਿਹਨੂੰ ਕੋਠੇ ਗਈਆਂ ਵਾ ਮੈਂ ਛੋੜ ਮਾਰੇ ਆ ਲੱਤਾਂ ਮਾਰੀਆਂ ਬੁਹੇ ਨੂੰ ਇਹ ਨਾਲ ਚਾਤੀਆਂ ਮਾਰੀਆਂ ਤੇ ਇਹ ਡੰਗਿਆ ਕਰਕੇ ਉਹਨੂੰ ਮਾਰਨਦੇ ਹੀ ਅੰਦਰ ਕੌਣ ਮਾਰਨਦੇ ਇਹ ਮੁੰਡਾ ਮਾਰਨਦੇ ਆ ਘਰ ਵਾਲਾ ਦਾ ਘਰ ਵਾਲਾ ਮਾਰਨਦੇ ਆ ਮੈਂ ਕਹੇ ਰਾਜੇ ਨਾ ਮਾਰ ਰਾਜੇ ਨਾ ਮਾਰ ਬੁਹਾ ਖੋਲ ਇਹ ਬੁਹਾ ਖੋਲ ਦੇ ਮਰ ਜਾਣਾ ਕਹੇ ਨਾ ਕਹਿੰਦੀ ਮਾਰ ਮਾਰੇ ਨੂੰ ਅਹੀਂ ਜੇ ਅਹੀਂ ਛੋਟੇ ਮਾਰੇ ਬੂਆ ਨੂੰ ਤੇ ਫੇਰ ਇਹਨੇ ਬੜੀ ਮੁਸ਼ਕਲ ਆਹੀ ਛੋਟੇ ਮਾਰੇ ਬੂਆ ਖਲਾਇਆ ਰਖੋ ਤੇ ਇਹਨਾਂ ਦੇ ਛਾਤੀਆਂ ਮਾਰ ਲਿਆ ਕਹ ਕੇ ਦੰਗਿਆਂ ਆਪਣੇ ਪਾਏ ਉਹਦੇ ਕੱਪੜੇ ਜਿਹਾ ਪਾਟੇ ਹੀ ਭੁਲੇੜ ਕੇ ਥੱਲੇ ਸੋੜ ਤੇ ਜਿਹੜੇ ਨਵੇਂ ਕੱਪੜੇ ਬਪਾ ਕੱਢੇ ਉਹਨੂੰ ਮਾਰਿਆ ਇਹ ਪਹਿਲੋ ਮਾਰਦਾ ਪਹਿਲੇ ਮਾਰਦੇ ਪਿਆ ਬਹੁਤ ਜ਼ਿਆਦਾ ਮਾਰਿਆ ਚੱਕ ਦੀ ਨਹੀਂ ਪਾਇਆ ਇੱਥੇ ਰਾਜਣਾ ਰਾਜਣਾ ਮੁੰਡੇ ਦਾ ਰਾਜਣਾ ਅੱਛਾ ਵਾ ਮੁੰਡਾ ਹੀ ਮਾਰਦਾ ਹੈ ਪਰਿਵਾਰ ਵਾਲੇ ਵੀ ਨਹੀਂ ਸਾਥਰੀ ਮਾਰੇ ਇੱਕ ਦਿਨ ਸਾਥਰੀ ਕੁੱਟੀ ਆ ਸਾਸਰੇ ਮਾਰਿਆ ਨਹੀਂ ਉਹਦੇ ਬਾਰੇ ਸਾਸਰੇ ਮਾਰਿਆ ਗਿਆ ਕੇਹਦੀ ਦੱਸਿਆ ਨਾ ਨਾ ਨੇ ਹੁਣ ਮਾਰਿਆ ਜੀ ਛੋਟੇ ਮਾਰਿਆ ਬੜੀ ਯੋਦ ਦਿਉਨੋ ਤੇ ਲੱਗਾ ਨੇ ਮਾਰੇ ਵਾਲ ਫੜਿਆ ਨੇ ਦਾਜ ਦੇ ਕਾਰਨ ਮਾਰ ਵਾਲ ਫੜੇ ਕੁੱਟਿਆ ਦਾਜ ਦੇ ਕਾਰਨ ਮਾਰਦੇ ਆ ਜੀ ਦਾਜ ਕਾਰਨ ਹੀ ਮਾਰਦੇ ਨੇ ਮਾਹਵਲਾ ਮਾਰਿਆ ਜਿਹਾ ਹੀ ਹੈਗਾ ਪੁੜੀ ਨੂੰ 4-5 ਵਜੇ ਜਿਹਨਾਂ ਨੂੰ ਮਾਰ ਕੇ ਕੁੱਟੇ ਕੇ ਭੇਜਿਆ ਫੇਰ ਹੀ ਭੇਜ ਦਿੰਦੇ ਆ ਚਾਰ ਬੰਦੇ ਵਿੱਚ ਪੈ ਜਾਂਦੇ ਸੀ ਇੱਧਰ ਵੇਖ ਬੰਦਿਆ ਇਹੋ ਜੀ ਸੋੜੇ ਆੜੇ ਇਹ ਮੇਰਾ ਜਵਾਈ ਤੇ ਵਿੱਚ ਸੱਸ ਦੇ ਨਾਲ ਅੜੀ ਨਨਾਨੀ ਜੀ ਜਵਾਈ ਦਾ ਨਾਮ ਰਾਜਨ ਪਾ ਜੀ ਕੀ ਕਹਿਣਾ ਜਾਂਦੇ ਕੁੜੀ ਦੇ ਚੂੜਾ ਹੱਤੀ ਹੈ ਕਿੰਨੇ ਦਿਨ ਹੋਈ ਵਿਆਹ ਨੂੰ ਅਮਾਰੇ 5-6 ਮਹੀਨੇ ਹੀ ਹੋਏ ਹਾਲੀ 5-6 ਵਾਰੀ ਕੱਢਦੇ ਇਹਨਾਂ ਨੇ ਅੱਜ ਐਨੀ ਮਾਰ ਮਾਰੀ ਸਾਡੇ ਮਹੱਲੇ ਵਾਲੇ ਆ ਗਏ ਮਾਨੂੰ ਫੇਰ ਪਤਾ ਲੱਗਾ ਵਾ ਮਹੱਲੇ ਵਾਲੇ ਆ ਗਏ ਮਾਰ ਕਰਦੇ ਕੀ ਹੋ ਜਾਗੀ ਵਈਆ ਕੁਛ ਵੀ ਨਹੀਂ ਕੋਈ ਕੰਮ ਨਹੀਂ ਕੋਈ ਕਾਰ ਨੂੰ ਘਰ ਕੱਖ ਨਹੀਂ ਹੁੰਦਾ ਇਹਨਾਂ ਦੇ ਤੇ ਕੁੜੀ ਭੁੱਖੇ ਭਾਣੇ ਕੰਮ ਲੱਗੀ ਦਿੰਦੀ ਹੈ ਜਿੱਲੇ ਕੋਈ ਕਹਿੰਦੀ ਤਾਂ ਕੋ ਮਾਰਨ ਨੂੰ ਪੈਂਦੇ ਜਿੰਨਾ ਜਰਾ ਹੋਇਆ ਵਿਆਹ ਨੂੰ ਹੋਏ 5-6 ਮਹੀਨੇ ਹੋਏ ਹਾਲੀ ਅੱਜ ਕੀ ਹੋਇਆ ਅੱਜ ਮੈਨੂੰ ਪਤਾ ਨਹੀਂ ਜੀ ਮੈਨੂੰ ਤਾਂ ਮਹੱਲੇ ਵਾਲੇ ਦੱਸਿਆ ਵਾ ਇਲਾਕਾ ਵਾਸੀ ਕਹਿ ਰਹੇ ਉਹ ਕਿਹਾ ਵਾ ਉਹ ਮਾਨੂੰ ਹੀ ਦੱਸਿਆ ਉਹਨਾਂ ਨੇ ਕੀ ਆਂਦੇ ਨੇ ਉਹਨਾਂ ਨੇ ਕਿਹਾ ਵੀ ਇਦਾਂ ਤੇ ਕੁੜੀ ਨੂੰ ਮਾਰਦ ਰਹੇ ਸੀ ਨਾ ਜਾਂਦੇ ਮੁਕੇ ਦੇ ਤੇ ਇਹਨਾਂ ਨੇ ਫਸਿਆ ਮੁਲਾਵੀ ਕਿਹਾ ਕਿ ਦੇਹ ਦੀ ਮੰਗ ਵੀ ਕੀਤੀ ਜਾਂਦੀ ਸੀ ਨਾ ਮੰਗਦੇ ਸੀ ਅਸੀਂ ਮਾਰੇ ਬੰਦੇ ਸੀ ਤੇ ਫਾਕ ਬੱਬੂ ਕੜਗੜਾ ਕੇ ਤੇ ਕੜ ਕੇ ਮਾਰਾ ਚੰਗਾ ਕਰਕੇ ਦਿੱਤਾ ਵਕਤ ਪਹਿਲੀ ਵਾਰ ਮਾਰਿਆ ਪਹਿਲਾਂ ਮਾਰਦਾ ਅੱਗੇ 5 6 ਵਾਰੀ ਮਾਰਿਆ ਮਾਰਾ ਇਹ ਦੁਨੀਆ ਨਾਲ 5 7 ਜਣੇ ਨਾਲ ਲੈ ਆਂਦੇ ਹੀ ਮਕਾ ਦਿੰਦਾ ਚੱਲ ਵਿੱਚ ਬੈਗੇ ਨਹੀਂ ਇਹ ਕੋਈ ਗਲਤੀ ਨਹੀਂ ਹੋਏਗੀ ਹੁਣ ਫੇਰ ਉਹਨਾਂ ਨੇ ਹੀ ਮੰਗ ਕੁੜੀ ਇੱਥੇ ਬਸਾਣੀ ਨਹੀਂ ਇਹ ਕੁੜੀ ਮਰਵਾਣੀ ਨਹੀਂ ਇਹ ਸਾਰਾ ਮਾਮਲਾ ਪੁਲਿਸ ਨੂੰ ਤੁਹਾਡੇ ਕੋਲ ਦੱਸਿਆ ਗਿਆ ਜੀ ਹਾਂਜੀ ਪੁਲਿਸ ਨੂੰ ਦੱਸਿਆ ਇਸ ਬਾਰੇ ਉਹ ਅੰਦਰ ਗਏ ਆ ਬੱਚਾ ਘਟਾਲ ਕੇ ਬਸ ਉੱਚੀ ਚਾਉਂਦੇ ਹੁੰਦੇ ਆਂ ਉਹਨਾਂ ਹੀ ਜਾਣੇ ਬੱਚਾ ਘਟਾਉਣਾ ਬਸ ਅਸੀਂ ਕੁੜੀ ਨੂੰ ਹੀ ਵਸਾਣਾ ਜਿੱਦਿਹਾ ਕੁੜੀ ਨੂੰ ਮਾਰਨਾ ਖੜਾ ਵਾ ਕੁੜੀ ਨੂੰ ਮਾਰਨਾ ਨਹੀਂ ਮਾਰਿਆ ਜਹੀ ਇਹ ਰਿਸ਼ਤਾ ਤੁਹਾਡੇ ਕਿਸੇ ਨੇ ਕਰਵਾਇਆ ਸੀ ਜਾਂ ਕਿਸ ਤਰ੍ਹਾਂ ਸੀਗੀ ਮੇਰੀ ਭੈਣ ਵਿੱਚ ਪਈ ਆ ਉਹਨਾਂ ਦੇ ਰਿਸ਼ਤੇਦਾਰ ਉਧਰੋਂ ਪਏ ਆ ਪਹਿਲੇ ਕੁਝ ਪਤਾ ਸੀ ਕਿ ਇਸ ਤਰ੍ਹਾਂ ਦਾ ਕੋਈ ਪਹਿਲੇ ਵੀ ਇਹਨਾਂ ਦੇ ਦੋ ਨੂੰਆ ਰੱਖਿਆ ਵਾ ਉਹ ਦੋਨੇ ਨਹੀਂ ਵਸਾਈਆਂ ਗੀਆਂ ਉਹਨਾਂ ਨੇ ਹੀ ਘੋੜੋ ਕਰਤਾ ਪਹਿਲਾ ਮੁੰਡਾ ਹੀ ਮਾਰਦਾ ਜਾਂ ਪਰਿਵਾਰ ਵਾਲੇ ਮੁੰਡਾ ਮਾਰਦਾ ਇਹ ਨਾਨਨ ਮਾਰਦੀ ਹੈ ਇਲਾਕਾ ਮੁੰਡੇ ਦੀ ਭੈਣ ਮਾਰਦੀ ਹੈ ਅੱਛਾ ਕਿਉਂ ਤੇ ਸੱਸ ਵੀ ਨਾਲ ਅਲੀ ਇੱਕ ਸੋੜਾ ਹੈਗਾ ਜਿਹੜਾ ਮਾਰੀ ਮੁੱਠੀ ਉਹਦੀ ਮਦਦ ਕਰਦਾ ਤੇੜੀ ਨੇ ਦੱਸਿਆ ਨਹੀਂ ਉਹ ਵਜਾ ਮਾਰਨ ਦੀ ਮੈਂ ਇਹੋ ਹੀ ਤੁਹਾਨੂੰ ਦੱਸਣ ਦੇ ਡਿਆ ਵਾਂ ਖਾਨਦਾਨ ਵੀ ਕੁਛ ਨਹੀਂ ਹੈ ਕੰਮ ਕਰਾਈ ਜਾਣਾ ਉਹ ਤੋਂ ਦਾਜ ਮੰਗਦੇ ਸਿੱਧੀ ਜਰੀ ਗੱਲ ਤੁਹਾਡੀ ਨਹੀਂ ਦੇ ਸਕਦੇ ਇਹਦੇ ਆ ਮਿਹਨਤ ਮਜ਼ਦੂਰੀ ਕਰਨ ਵਾਲੇ ਪੈਦਲ ਮ ਆਇਆ ਉੱਥੋਂ ਮੈਨੂੰ ਮੁੰਡੇ ਲੈ ਕੇ ਆਏ ਆ ਅਮ ਬੰਕੇ ਭੈਰੀ ਗਲੀ 'ਚ ਕੰਮ ਕਰਦਾ ਜੀ ਜਿਹੜਾ ਲੜਕੀ ਦੇ ਨਾਲ ਲੜਕੀ ਦਾ ਵੀਰ ਜੀ ਕੰਪਲੇਂਟ ਆਈ ਜੀ ਤੇ ਦੋਨਾਂ طرف ਪਾਰਟੀ ਨੇ ਬੁਲਾ ਲਿਆ ਜੋ ਬੰਦੀ ਕਾਰਵਾਈ ਕਾਨੂੰਨੀ ਕੀਤੀ ਜਾਊਗੀ ਕੀ ਦੱਸਿਆ ਜੀ ਉਹਨਾਂ ਨੇ ਕੰਪਲੇਂਟ ਦੇ ਵਿੱਚ ਨੇ ਬੁਲਾ ਰਹੇ ਦੋਹਾਂ ਪਾਰਟੀਆਂ ਨੂੰ ਸੁਣ ਰਹੇ ਦੋਹਾਂ ਪਾਰਟੀਆਂ ਗੱਲ ਸੁਣਦੇ ਆ ਲੜਕੀ ਬੋਲਿਆ ਗਿਆ ਰੱਖੀ ਨਹੀ ਜੀ ਅਜੇ ਇੱਥੇ ਕੋਈ ਮੌਕੇ ਤੇ ਜਏ ਹਾਂ ਤੇ ਬੁਲਾਈਆਂ ਦੋਵੇਂ ਪਾਰਟੀਆਂ ਜੋ ਵੀ ਗੱਲ ਤੱਥਾ ਇਹ ਸਾਰੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਹੈ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਇਹ ਲੜਕੀ ਹੈਗੀ ਜੀ ਪਿੱਛੋਂ ਸ਼ਕਤੀ ਨਗਰ ਦੀ ਤੇ ਇਹ ਲੜਕਾ ਪ੍ਰਵਾਧਰਮ ਸਿੰਘ ਗਰੀ ਨੰਬਰ 5 ਤਰਮਪਰਾ ਸਿਰ ਕਹਿੰਦੇ ਅੱਗੇ ਵੀ ਲੜਕਾ ਤਾਂ ਪਰੇਸ਼ਾਨ ਕਰਦਾ ਸੀ ਅਜੇ ਤੇ ਕੋਈ ਗੱਲ ਨਹੀਂ ਸਾਨੂੰ ਆਈ ਸਾਨੂੰ ਦਿਖੋਣੀ ਪਤਾ ਲੱਗਾ ਇਸ ਮੌਕੇ ਤੇ ਗਏ ਆ ਤੇ ਲੜਕੇ ਦਾ ਨਾਮ ਕੀ ਸਰ ਜਿੰਨੇ ਵੱਲੋਂ ਲੜਕੇ ਦਾ ਨਾਮ ਹੈਗਾ ਜੇ ਮੈਂ ਖ ਰਾਜਨ ਹਾਂਜੀ ਇਹ ਨਾਦਰ ਰਾਜਨ ਰਾਜਨ ਸਰ ਇਹ ਦੋਵੇਂ ਸੋਹਰਾ ਪਰਿਵਾਰ ਸੋਹਰੇ ਪਰਿਵਾਰ ਦੇ ਮਾਰਿਆ ਜੀ ਨਹੀਂ ਜੀ ਕੋਈ ਸਾਨੂੰ ਤੇ ਸਾਡੇ ਸਾਹਮਣੇ ਤੇ ਕੋਈ ਗੱਲਬਾਤ ਨਹੀਂ ਇਸ ਮੌਕੇ ਤੇ ਗਏ ਆ ਵੇਖਿਆ ਸਾਰਾ ਕੁਝ ਪਰ ਦੋਨੋਂ ਪਾਰਟੀਆਂ ਨੇ ਬੁਲਾ ਰਿਆ ਆ ਸਰ ਜਿਹੜਾ ਲੜਕਾ ਲੜਕੀਵਾਂ ਰਹਿਣ ਵਾਲਾ ਕਿੱਥੋਂ ਦਾ ਹੈਗਾ ਤੁਹਾਡੇ ਕਿਹੜੀ ਜਗ੍ਹਾ ਦੇ ਲੜਕਾ ਪਰਿਵਾਰ ਹਾਂਜੀ ਇਹ ਧਰਮਪੁਰਾਇ ਗਲੀ ਦੇ ਵਿੱਚ ਪੈਂਦੇ ਸਿਰ ਕੁੜੀ ਦਾ ਮਾਂ ਪਿਓ ਹਸਤੇ ਬੁਲਾ ਰਹੇ ਜੀ ਬੁਲਾ ਰਹੇ ਆ ਰਹੇ ਆ ਬਸ ਆਉਂਦੇ ਸੁਣ ਕੇ ਦੋ ਨਹੀਂ ਨਹੀਂ ਲੜਕੀ ਕੋਈ ਗਾਂਦੀ ਉਹਦੇ ਮਾਂ ਪਿਓ ਬੁਲਾ ਰਹੇ ਫਿਰ ਉਹਨੇ ਸੁਣਦੇ ਦੋ ਚਲੋ ਜੀ ਕਾਰਵਾਈ ਹੋਈ ਹੰਜੂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਜੋ ਵੀ ਬੰਦੇ ਸਾਹਮਣੇ ਮਿਲੇਗਾ ਲੜਕੀ ਬਿਲਕੁਲ ਜੀ ਜੋ ਵੀ ਹੋਇਆ ਜੋ ਲੜਕੀ ਬਿਆਨ ਲਖਾਈ ਹੋ ਜੋ ਲੜਕੀ ਪਰ ਬਿਆਨ ਲਖਾਈ ਕਾਨੂੰਨੀ ਕਾਰਵਾਈ ਕਰਾਂਗੇ ਇਲਾਕੇ ਪਾਸੇ ਇਲਾਕੇ ਵਾਲਿਆਂ ਨੇ ਕਿਹਾ ਹੈ ਕਿ ਅੱਗੇ ਵੀ ਇਹ ਤਾਂ ਕਿ ਪਰੇਸ਼ਾਨ ਕਾਫੀ ਦੇਰ ਜਿਹੜੇ ਵੀ ਤੱਥ ਆਏ ਸਾਹਮਣੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੋ ਵੀ ਹੋਇਆ